ਸੌਣ ਤੋਂ ਪਹਿਲਾਂ ਬਾਬਾ ਅਤਰ ਸਿੰਘ ਜੀ ਦੇ ਦੱਸੇ ਗੁਪਤ ਸ਼ਬਦ ਦਾ ਜਾਪ ਗਿਆਰਾਂ ਦਿਨ ਕਰਨਾ ਹੈ, ਹਰ ਚੀਜ਼ ਦੀ ਪ੍ਰਾਪਤੀ ਹੋਵੇਗੀ। ਜੋ ਜੋ ਸੋਚ ਲਈ ਵਿਧੀ, ਸਮਾਂ, ਸਮਗਰੀ ਜਾਣ ਲਵੋ। ਜਾਪ ਸਮੇਂ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸਾਧ ਸੰਗਤ, ਪਹਿਲਾਂ Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਪਿਆਰਿਓ। ਸੋ ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਸਾਰੀ ਸਮੂਹ ਸੰਗਤ ਦੇ ਚਰਨਾਂ ਵਿੱਚ ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਵੀ ਰਾਤ ਨੂੰ ਆਰਾਮ ਕਰਨਾ ਹੈ ਤੇ ਆਰਾਮ ਕਰਨ ਤੋਂ ਪਹਿਲਾਂ ਆਪਾਂ ਨੇ ਇੱਕ ਕੰਮ ਜ਼ਰੂਰ ਕਰਨਾ ਹੈ। ਗੁਰਮੁਖ ਪਿਆਰਿਓ, ਇੱਕ ਕੰਮ ਆਪਾਂ ਜ਼ਰੂਰ ਸੋਚਾਂਗੇ, ਉਹ ਕੀ ਹੈ ਸਾਧ ਸੰਗਤ, ਕਿ ਸੌਣ ਤੋਂ ਪਹਿਲਾਂ ਸਤਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰੀਦਾ ਹੈ। ਸਤਿਗੁਰੂ ਦਾ ਸ਼ੁਕਰਾਨਾ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਜਦੋਂ ਆਪਾਂ ਸਤਿਗੁਰੂ ਦਾ ਸ਼ੁਕਰਾਨਾ ਕਰਾਂਗੇ, ਮੇਰੇ ਪਾਤਸ਼ਾਹ ਦਾ ਸ਼ੁਕਰਾਨਾ ਕਰਾਂਗੇ ਤੇ ਸਾਧ ਸੰਗਤ ਇਹ ਆਖਾਂਗੇ ਕਿ ਸਤਿਗੁਰੂ ਦਿਨ ਤੇਰੇ ਭਾਣੇ ਅੰਦਰ ਬਤੀਤ ਹੋਇਆ ਤੇ ਮੇਰੇ ਪਾਤਸ਼ਾਹ ਇਹ ਰਾਤ ਜਿਹੜੀ ਹੈ ਨਾ ਤੇਰੇ ਭਾਣੇ ਅੰਦਰ ਬਤੀਤ ਹੋ ਜਾਏ, ਐਸੀ ਕਿਰਪਾ ਕਰਿਓ ਹੇ ਮੇਰੇ ਮਾਲਕ ਜੀ, ਐਸੀ ਰਹਿਮਤ ਕਰਿਓ, ਤੇ ਸਤਿਗੁਰੂ ਉਦੋਂ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਉਦੋਂ ਰਹਿਮਤ ਕਰ ਦੇਣਗੇ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਾਧ ਸੰਗਤ ਉੱਥੇ ਜ਼ਰੂਰ ਵਰਤਦੀ ਹੈ ਜਿੱਥੇ ਆਪਾਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝੀਏ, ਜਿੱਥੇ ਆਪਾਂ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝੀਏ। ਗੁਰਮੁਖ ਪਿਆਰਿਓ, ਜਿੱਥੇ ਆਪਾਂ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਸਮਝੀਏ ਨਾ, ਤੇ ਉੱਥੇ ਜ਼ਰੂਰ ਕਿਰਪਾ ਹੁੰਦੀ ਹੀ ਹੁੰਦੀ ਹੈ। ਸੌਣ ਤੋਂ ਪਹਿਲਾਂ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਕਹਿੰਦੇ ਹੁੰਦੇ ਸੀ ਕਿ ਸੰਗਤ ਜੀ, ਜਦੋਂ ਵੀ ਰਾਤ ਨੂੰ ਸੌਣਾ ਹੈ ਨਾ ਤੇ ਗੁਰੂ ਨੂੰ ਯਾਦ ਕਰਕੇ ਸੌਣਾ ਹੈ। ਇਹ ਕਹਿਣਾ ਹੈ ਕਿ ਸਤਿਗੁਰੂ ਕਿਰਪਾ ਰੱਖਿਓ, ਦਿਨ ਤੇਰੇ ਭਾਣੇ ਅੰਦਰ ਤੇ ਰਾਤ ਵੀ ਤੇਰੇ ਭਾਣੇ ਅੰਦਰ ਬਤੀਤ ਹੋ ਜਾਏ, ਸਵਾਸ ਸਵਾਸ ਤੇਰਾ ਨਾਮ ਜਪੀਏ, ਐਸੀ ਕਿਰਪਾ ਕਰੀ ਸਤਿਗੁਰੂ, ਐਸੀ ਮਿਹਰ ਕਰੀ ਕਿ ਤੇਰਾ ਨਾਮ, ਤੇਰਾ ਸਿਮਰਨ ਜਿਹੜਾ ਨਾ ਉਹ ਕਦੇ ਭੁੱਲੇ ਨਾ, ਤੇਰੀ ਜਿਹੜੀ ਸਿਮਰਨ ਦੀ ਬਿਰਤੀ ਹੈ ਨਾ ਸਤਿਗੁਰੂ ਉਹ ਕਦੇ ਮੇਤੋਂ ਦੂਰ ਨਾ ਹੋਵੇ। ਸਤਿਗੁਰੂ ਐਸੀ ਕਿਰਪਾ ਕਰਿਓ, ਮੇਰੇ ਪਾਤਸ਼ਾਹ ਜੀ ਐਸੀ ਮਿਹਰ ਕਰਿਓ, ਹੇ ਪਾਤਸ਼ਾਹ ਤੇਰੀ ਐਸੀ ਕਿਰਪਾ ਹੋ ਜਾਏ, ਤੇਰੀ ਐਸੀ ਮਿਹਰ ਹੋ ਜਾਏ, ਸਤਿਗੁਰੂ ਐਸੀ ਕਿਰਪਾ ਕਰਿਓ। ਤੇ ਗੁਰਮੁਖ ਪਿਆਰਿਓ, ਗੁਰੂ ਦੀ ਜਦੋਂ ਕਿਰਪਾ ਹੁੰਦੀ ਹੈ ਤੇ ਪਿਆਰਿਓ ਉੱਥੇ ਫਿਰ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਨੇ ਉਹ ਫਿੱਕੀਆਂ ਪੈ ਜਾਂਦੀਆਂ ਨੇ, ਵੱਡੀਆਂ ਵੱਡੀਆਂ ਚੀਜ਼ਾਂ।
ਤੇ ਕਈ ਵਾਰੀ ਆਪਾਂ ਬੇਨਤੀਆਂ ਸਾਂਝੀਆਂ ਕੀਤੀਆਂ ਕਿ ਸਾਧ ਸੰਗਤ, ਗੁਰੂ ਦੀ ਜਿਹੜੀ ਕਿਰਪਾ ਹੈ, ਸਤਿਗੁਰੂ ਦੀ ਜਿਹੜੀ ਕਿਰਪਾ ਹੈ ਗੁਰਮੁਖ ਪਿਆਰਿਓ, ਉਹ ਬਹੁਤ ਮਹਾਨ ਕਿਰਪਾ ਹੈ। ਜਿਹਦੇ ਤੇ ਹੋ ਗਈ ਉਹਦਾ ਜੀਵਨ ਬਣ ਜਾਂਦਾ ਹੈ। ਜੀਵਨ ਸਾਰਿਆਂ ਦੇ ਹੀ ਹੈ, ਪਰ ਜਿਹਦੇ ਤੇ ਗੁਰੂ ਦੀ ਮਿਹਰ ਹੋ ਗਈ ਤੇ ਸਾਧ ਸੰਗਤ ਉਹਦਾ ਫਿਰ ਜੀਵਨ ਜਿਹੜਾ ਨਾ ਉਹ ਫਿਰ ਪ੍ਰੋਪਰ ਪੂਰਨ ਬਣ ਜਾਂਦਾ ਹੈ। ਪੂਰਨ ਪ੍ਰੋਪਰ ਜੀਵਨ ਉਹਦਾ ਫਿਰ ਬਣ ਕੇ ਤਿਆਰ ਹੋ ਜਾਂਦਾ ਹੈ। ਜਦੋਂ ਆਪਾਂ ਸਤਿਗੁਰੂ ਨੂੰ ਆਪਣਾ ਸਮਝ ਲੈਂਦੇ ਹਾਂ, ਜਦੋਂ ਆਪਾਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਸਮਝ ਕੇ ਚੱਲਦੇ ਹਾਂ, ਫਿਰ ਸਤਿਗੁਰੂ ਉੱਥੇ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਉੱਥੇ ਰਹਿਮਤ ਕਰਦੇ ਨੇ। ਸੋ ਪਿਆਰਿਓ, ਜਦੋਂ ਆਪਾਂ ਗੁਰੂ ਦੀ ਗੱਲ ਨੂੰ ਮੰਨਦੇ ਹਾਂ, ਸਤਿਗੁਰੂ ਦੀ ਗੱਲ ਤੇ ਪ੍ਰੋਪਰ ਪੂਰਨ ਭਰੋਸਾ ਕਰਕੇ ਚੱਲਦੇ ਹਾਂ, ਮੇਰੇ ਸਤਿਗੁਰੂ ਜੀ ਫਿਰ ਉੱਥੇ ਕਿਰਪਾ ਇੱਦਾਂ ਕਰਦੇ ਨੇ। ਕਿਉਂਕਿ ਗੱਲ ਕੀ ਹੈ, ਗੱਲ ਸਿਰਫ ਭਰੋਸੇ ਦੀ ਹੈ। ਜਦੋਂ ਗੁਰੂ ਤੇ ਭਰੋਸਾ ਹੋ ਜਾਏ ਤੇ ਸਤਿਗੁਰੂ ਫਿਰ ਉੱਥੇ ਸਾਰੇ ਕਾਰਜ ਰਾਸ ਕਰ ਦਿੰਦੇ ਨੇ। ਸਾਧ ਸੰਗਤ, ਅਸੀਂ ਜਾਪ ਕਰਨਾ ਇਸ ਸ਼ਬਦ ਦਾ। ਕਿਹੜੇ ਸ਼ਬਦ ਦਾ? ਕੀਰਤਨ ਸੋਹਿਲਾ ਸਾਹਿਬ ਬਾਣੀ ਹੈ ਨਾ, ਸੋਹਿਲਾ ਸਾਹਿਬ ਬਾਣੀ ਹੈ ਨਾ ਜਿਹੜੀ, ਉਹਦਾ ਜਾਪ ਕਰਨਾ ਹੈ, ਹਰ ਰੋਜ਼ ਕਰਕੇ ਸੌਣਾ ਹੈ, ਜਾਪ ਉਹਦਾ ਰੋਜ਼ ਕਰਨਾ ਹੈ। ਮਨ 'ਚ ਸੋਚਣਾ ਹੈ ਕਿ ਸਤਿਗੁਰੂ ਕਿਰਪਾ ਕਰਿਓ, ਮੇਰੇ ਪਾਤਸ਼ਾਹ ਜੀ ਰਹਿਮਤਾਂ ਕਰਿਓ, ਹੇ ਸਤਿਗੁਰੂ ਤੇਰੀ ਕਿਰਪਾ ਹੋ ਜਾਏ, ਤੇਰੀ ਰਹਿਮਤ ਹੋ ਜਾਏ, ਹੋਰ ਕੁਝ ਨਹੀਂ ਚਾਹੀਦਾ। ਸੋਹਿਲਾ ਸਾਹਿਬ ਦੀ ਬਾਣੀ ਦਾ ਰੋਜ਼ ਜਾਪ ਕਰੋ ਗੁਰੂ ਅੱਗੇ। ਹੋ ਸਕੇ ਤਾਂ ਸ਼ਬਦਾਂ ਨੂੰ ਧਿਆਨ ਨਾਲ ਪੜ੍ਹਿਆ ਜਾਏ, ਕੋਈ ਗਲਤੀ ਜਿਹਦੇ ਵਿੱਚ ਨਾ ਹੋਵੇ। ਤੇ ਸਾਧ ਸੰਗਤ ਥੋੜ੍ਹਾ ਜਿਹਾ ਵਿਚਾਰਿਆ ਜਾਵੇ ਅਰਥਾਂ ਨੂੰ ਕਿ ਸਤਿਗੁਰੂ ਕਹਿ ਕੀ ਰਹੇ ਨੇ, ਮੇਰੇ ਪਾਤਸ਼ਾਹ ਕੀ ਆਖ ਰਹੇ ਨੇ। ਤੇ ਦੂਜੀ ਗੱਲ, ਭਰੋਸਾ ਰੱਖਿਆ ਜਾਵੇ। ਜੇ ਸਾਡਾ ਤੀਹ ਪਰਸੈਂਟ ਭਰੋਸਾ ਹੈ ਤਾਂ ਸੱਤਰ ਪਰਸੈਂਟ ਗੁਰੂ ਤੇ ਬਣਾ ਲਿਆ ਜਾਵੇ, ਚੌਗੁਣਾ ਭਰੋਸਾ ਕਿ ਸਤਿਗੁਰੂ ਤੂੰ ਹੀ ਹੈ। ਜਾਪ ਕਰੋ, ਗਿਆਰਾਂ ਕੁ ਦਿਨ ਜਾਪ ਕਰਿਓ ਲਗਾਤਾਰ, ਹਰ ਚੀਜ਼ ਦੀ ਪ੍ਰਾਪਤੀ ਹੋਏਗੀ। ਜਿਹੜੀ ਜਿਹੜੀ ਸੋਚ ਲਈ ਹਰ ਇੱਕ ਚੀਜ਼ ਦੀ ਤੁਹਾਨੂੰ ਪ੍ਰਾਪਤੀ ਜਿਹੜੀ ਹੈ ਜ਼ਰੂਰ ਹੋਣੀ ਹੈ। ਵਿਧੀ ਇਹੋ ਹੀ ਹੈ ਵੀ ਰਾਤ ਨੂੰ ਜਾਪ ਕਰਨਾ ਜਦੋਂ ਸੌਣਾ, ਸਮਾਂ ਸਾਡੇ ਸੌਣ ਦਾ ਹੋਵੇ। ਸਮਗਰੀ ਇਹ ਹੈ ਕਿ ਸਾਡੇ ਕੋਲੇ ਭਰੋਸਾ ਹੋਵੇ, ਸਤਿਗੁਰੂ ਦੀ ਰਜ਼ਾ ਜਿਹੜੀ ਹੈ ਸਾਡੇ ਕੋਲ ਹੋਵੇ, ਮੌਜੂਦ ਹੋਵੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਤੇ ਸਾਡਾ ਭਰੋਸਾ ਹੋਵੇ ਤੇ ਇਹ ਸਾਡੇ ਕੋਲੇ ਸਿਦਕ ਕਾਇਮ ਹੋਵੇ, ਸਤਿਗੁਰੂ ਤੂੰ ਹੀ ਤੂੰ ਹੈ ਕਿਰਪਾ ਕਰਨ ਵਾਲਾ, ਹੇ ਪਾਤਸ਼ਾਹ ਤੂੰ ਕਿਰਪਾ ਕਰੀਂ, ਸਤਿਗੁਰੂ ਤੂੰ ਮਿਹਰ ਰੱਖੀਂ, ਸਤਿਗੁਰੂ ਜੇ ਤੇਰੀ ਕਿਰਪਾ ਹੋ ਗਈ, ਹੇ ਮੇਰੇ ਪਾਤਸ਼ਾਹ ਜੇ ਤੇਰੀ ਰਹਿਮਤ ਹੋ ਗਈ, ਮੈਨੂੰ ਕੁਛ ਨਹੀਂ ਚਾਹੀਦਾ, ਤੂੰ ਆਪਣੀ ਕਿਰਪਾ ਕਰ ਮੇਰੇ ਤੇ, ਤੂੰ ਆਪਣੀ ਰਹਿਮਤ ਬਣਾ ਕੇ ਰੱਖ ਸੱਚੇ ਸਤਿਗੁਰੂ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਸੱਚੇ ਪਾਤਸ਼ਾਹ ਮੈਨੂੰ ਤੇ ਬਿਲਕੁਲ ਵੀ ਕੁਝ ਨਹੀਂ ਚਾਹੀਦਾ। ਜਦੋਂ ਤੁਹਾਡੀ ਕਿਰਪਾ ਹੋ ਗਈ ਨਾ, ਜਦੋਂ ਤੁਹਾਡੀ ਰਹਿਮਤ ਹੋ ਗਈ ਨਾ ਸਤਿਗੁਰੂ, ਫਿਰ ਮੈਨੂੰ ਕੁਝ ਨਹੀਂ ਚਾਹੀਦਾ। ਸਤਿਗੁਰੂ ਨੇ ਜਦੋਂ ਗੁਰੂ ਦੀ ਕਿਰਪਾ ਹੋ ਗਈ, ਜਦੋਂ ਸਤਿਗੁਰੂ ਦੀ ਮਿਹਰ ਹੋ ਗਈ ਤੇ ਸਾਧ ਸੰਗਤ ਉਦੋਂ ਕਿਰਪਾ ਹੁੰਦੀ ਹੈ। ਸਾਡੇ ਕੋਲੇ ਸ਼ਬਦ ਦੀ ਤਾਕਤ ਹੋਵੇ, ਸ਼ਬਦ ਦੀ ਸਮਰੱਥਾ ਹੋਵੇ, ਫਿਰ ਗੁਰੂ ਦੀ ਕਿਰਪਾ ਵਰਤਦੀ ਹੈ। ਇਹ ਨਾ ਹੋਵੇ ਵੀ ਅਸੀਂ ਝਾਕ ਰੱਖੀਏ ਵੀ ਅੱਜ ਇਹ ਬਾਬੇ ਕੋਲੇ, ਕੱਲ੍ਹ ਨੂੰ ਉਹ ਬਾਬੇ ਕੋਲੇ, ਇੱਧਰ ਚੱਲ ਜਾਈਏ ਜੀ, ਉੱਧਰ ਚੱਲ ਜਾਈਏ। ਸਾਧ ਸੰਗਤ ਸਾਡੇ ਤੇ ਭਰੋਸਾ ਜਿਹੜਾ ਨਾ ਜੇ ਕਾਇਮ ਹੈ ਤੇ ਫੇਰ ਕਿਰਪਾ ਹੁੰਦੀ ਹੈ, ਫੇਰ ਰਹਿਮਤ ਹੁੰਦੀ ਹੈ। ਸਾਧ ਸੰਗਤ ਫੇਰ ਕਿਰਪਾ ਵਰਤਦੀ ਹੈ। ਬਿਨ ਸ਼ਬਦੈ ਭਰਮਾਈਐ ਦੁਬਿਧਾ ਡੋਬੇ ਪੂਰ। ਸਤਿਗੁਰੂ ਕਹਿੰਦੇ ਨੇ ਬਿਨਾਂ ਸ਼ਬਦ ਤੋਂ ਅਸੀਂ ਭਰਮਾਂ ਦੇ ਵਿੱਚ ਪਏ ਰਹਿੰਦੇ ਹਾਂ, ਦੁਬਿਧਾ ਫਿਰ ਸਾਨੂੰ ਡੋਬ ਲੈਂਦੀ ਆ, ਪੂਰਨ ਤੌਰ ਤੌਰ ਤੇ ਡੋਬ ਲੈਂਦੀ ਹੈ। ਸਤਿਗੁਰੂ ਨੇ ਇਹ ਵੀ ਕਿਹਾ, ਪਾਤਸ਼ਾਹ ਨੇ ਇਹ ਵੀ ਗੱਲ ਕਹਿ ਦਿੱਤੀ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਦੀਜੈ ਡਾਰ। ਕਹਿੰਦੇ ਇਹੋ ਜਿਹੇ ਸਿਰ ਦਾ ਕੀ ਕਰਨਾ, ਸੀਸ ਦਾ ਜਿਹੜਾ ਆਪਣੇ ਗੁਰੂ ਅੱਗੇ ਨਾ ਨਿਵੇ, ਇਹੋ ਜਿਹਾ ਸੀਸ ਤਾਂ ਕਹਿੰਦੇ ਧਰਕਾਰ ਹੀ ਹੈ। ਪਿਆਰਿਓ, ਜਿਸ ਸਿਮਰਤ ਦੁੱਖ ਡੇਰਾ ਢਹੈ। ਸਤਿਗੁਰੂ ਇਹ ਵੀ ਕਹਿੰਦੇ ਵੀ ਜਿਹਨੂੰ ਸਿਮਰਿਆਂ ਸਾਰੇ ਦੁੱਖਾਂ ਦੇ ਡੇਰੇ ਢਹਿ ਜਾਣ, ਐਸੇ ਗੁਰੂ ਦੇ ਲੜ ਲੱਗੀਏ, ਐਸੇ ਪਾਤਸ਼ਾਹ ਦੇ ਲੜ ਲੱਗੀਏ ਤੇ ਉਹੀ ਗੁਰੂ ਕਿਰਪਾ ਕਰੇਗਾ। ਹਰ ਹਰ ਜਪਤ ਢਹੈ ਦੁੱਖ ਡੇਰਾ। ਕਹਿੰਦੇ ਹਰੀ ਹਰੀ ਜਪ ਕੇ, ਪਰਮਾਤਮਾ ਦਾ ਨਾਮ ਜਪ ਕੇ ਸਾਰੇ ਦੁੱਖਾਂ ਦੇ ਡੇਰੇ ਢਹਿ ਜਾਂਦੇ ਨੇ। ਤੇ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਇਸੇ ਕਰਕੇ ਕਹਿੰਦੇ ਹੁੰਦੇ ਸੀ, ਪਿਆਰਿਓ, ਪੁਰ ਪ੍ਰਭ ਪੁਰਖ ਜਗ ਜੀਵਨੋ ਸੰਤ ਰਸ ਪੀਵਨੋ ਜਪ ਭਰਮ ਮੋਹ ਦੁਖ ਡਾਰਾ। ਕਹਿੰਦੇ ਭਰਮਾਂ ਦੇ ਮੋਹ ਤੋਂ ਨਿਰਲੇਪ ਹੋਈਏ, ਜਗ ਜੀਵਨ, ਜਗਤ ਦਾ ਜਿਹੜਾ ਜੀਵਨ ਹੈ ਨਾ, ਉਹਦੇ ਤੋਂ ਸੁਚੇਤ ਹੋਈਏ, ਗੁਰੂ ਜਿਹੜਾ ਮਾਰਗ ਦੱਸ ਰਿਹਾ ਉਸ ਮਾਰਗ ਤੇ ਚੱਲੀਏ, ਕਹਿੰਦੇ ਫੇਰ ਕਿਰਪਾ ਹੋਏਗੀ, ਫੇਰ ਸਤਿਗੁਰੂ ਕਿਰਪਾ ਕਰਨਗੇ। ਨਾਮ ਮੀਠਾ ਮਨ ਹੈ ਲਾਗਾ ਦੁੱਖ ਡੇਰਾ ਢਾਹਿਆ, ਫੇਰ ਕਿਰਪਾ ਹੋਣੀ ਹੈ। ਇਸ ਕਰਕੇ ਜਿਵੇਂ ਆਪਾਂ ਦੱਸਿਆ ਉਵੇਂ ਕਰਕੇ ਵੇਖਿਓ ਤਾਂ ਅਸੀਂ ਆਪਣੇ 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 ਆਪ ਦੇ ਵਿੱਚ ਪਰਿਵਰਤਨ ਦੇਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।